ਆ ਪਸ਼ੂ ਤੇ ਮੈਨੂੰ ਲੱਗਦੇ ਇਹਨੇ ਪੱਠੇ ਪਾਏ ਨਹੀਂ ਅੱਜ। ਮੈਨੂੰ ਤਾਂ ਲੱਗਦੇ ਭੁੱਖੇ ਪਏ ਆ ਸਾਰੇ, ਉਦਾਂ ਹੀ ਬੱਝੇ ਆ, ਭੁੱਖੇ ਪਏ, ਪੱਠੇ ਨਹੀਂ। ਉਹ ਬੰਟੀ ਓਏ, ਬੰਟੀ, ਆਵਾਜ਼ ਸੁਣ ਲੈ ਬੰਟੀ ਓਏ, ਇੱਧਰ ਆ।
ਹਾਂਜੀ, ਆ ਗਿਆ, ਆ ਗਿਆ।
ਇਹਨਾਂ ਨੂੰ ਪੱਠੇ ਸਵੇਰ ਦੇ ਪਾਏ ਨੇ, ਕਿੰਨਾ ਟਾਈਮ ਹੋ ਗਿਆ ਵੇਖ।
ਨਹੀਂ, ਮੈਂ ਹੁਣੇ ਪਾਏ ਆ ਇਹਨੂੰ।
ਕਿੱਥੇ ਪਾਏ? ਭੁੱਖੇ ਬੱਝੇ ਵਿਚਾਰੇ ਵੇਖ।
ਨਾ ਕਿੱਥੇ ਆ? ਮੈਂ ਤਾਂ ਪਾਏ ਹੁਣੇ।
ਇਹਨਾਂ ਨੇ ਗੱਲ ਸੁਣ ਉੱਤੇ, ਇਹਨਾਂ ਨੇ ਇਹਨਾਂ ਨੇ ਬੋਲ ਕੇ ਥੋੜੀ ਕਹਿਣਾ ਵੀ ਸਾਨੂੰ ਪੱਠੇ ਚਾਹੀਦੇ ਆ ਜਾਂ ਸਾਨੂੰ ਭੁੱਖ ਲੱਗੀ ਹੈ।
ਹਾਂ ਜੀ।
ਇਹਨਾਂ ਨੂੰ ਰਜਾ ਕੇ ਰੱਖਿਆ ਕਰ।
ਅੱਗੇ
ਜੇ ਇਹਨਾਂ ਕੋਲ ਕੁਝ ਲੈਣਾ ਨਾ, ਗਾਂਹ ਵਧਾਉਣਾ ਪੈਦਾਵਾਰ, ਤੇ ਇਹਨਾਂ ਨੂੰ ਰਜਾ ਕੇ ਰੱਖਿਆ ਕਰ। ਮੇਰੇ ਅੱਗੇ ਵੀ ਤੇ ਪੱਠੇ ਲਿਆ ਵੱਢ ਕੇ ਮਾਸਾ ਪਾ ਇਹਨਾਂ ਨੂੰ।
ਠੀਕ ਆ, ਕੋਈ ਨੀ, ਮੈਂ ਹੁਣੇ ਵੜ ਦਿੰਦਾ।
ਆ ਵੇ ਤੇਰੇ ਮੂੰਹ ਵੱਲ ਵੇਖਣ ਦੇ, ਕਹਿੰਦੇ ਸਾਨੂੰ ਪੱਠੇ ਨਹੀਂ ਪਾਇਆ, ਉਹ ਦੱਸਣ ਦੇ ਆ। ਸਿਰਫ ਵਿਚਾਰੇ ਬੋਲ ਨਹੀਂ ਸਕਦੇ, ਉਦਾਂ ਕਹਿਣ ਦੇ ਆ ਵੀ ਸਾਨੂੰ ਭੁੱਖੇ ਆਂ ਅਸੀਂ, ਆਪਣੀ ਭਾਸ਼ਾ 'ਚ ਦੱਸਣ ਦੇ ਆ।
ਇੱਧਰ ਆ ਇੱਧਰ। ਐ ਵੀ ਆਏ ਆਏ ਆ। ਮੈਨੂੰ ਹੁਣ ਪੱਠੇ ਵੱਢਣੇ ਪੈਣ ਡੇ ਆ, ਸਵੇਰੇ ਪਏ ਤੇ ਹੈਗੇ ਸੀ।
ਨਸਲ ਦੀ ਭੈਣ ਜੋ ਆ।
ਖਲੋਣ ਵੀ ਨਹੀਂ ਦੇਣਾ ਬੰਦੇ, ਰੈਸਟ ਵੀ ਨਹੀਂ ਕਰਨੀ ਹੁੰਦੀ। ਬੰਦਾ ਸਾਰੀ ਉਮਰ ਕੰਮ ਹੀ ਕਰੀ ਜਾਵੇ, ਰੈਸਟ ਵੀ ਬੰਦੇ ਨੇ ਕਰਨੀ ਹੁੰਦੀ ਆ। ਬਸ ਛੇਤੀ। ਲੈ, ਹੁਣ ਇਹ ਤਾਂ ਪੱਠੇ ਪਾਏ ਤੇ ਹੁਣ ਫੇਰ ਪਵਾ ਕੇ ਤੇ ਇਹ ਜਦੋਂ ਚਾ- ਚਾਚਾ ਡਿਊਟੀ ਲਾਉਂਦਾ, ਮੈਨੂੰ ਤੇ ਖਲੋਣ ਨਹੀਂ ਦਿੰਦਾ। ਆ ਦਾਤੀ ਨਾ ਸੁੱਟਦਾ ਕਦੇ, ਰੋਟੀ ਦਿੰਦੇ ਆ, ਕਹਾਂਗੇ ਦਾਤੀ ਗਵਾਚ ਗਈ ਆ, ਪੱਠੇ ਵੱਢਣੇ ਨਾ ਪਊਗੇ। ਵਧੀਆ ਸਗੋਂ ਵੰਡ ਖਾਊਗੀ ਸਗੋਂ।